ਅਹ ਇਹ ਜੀ ਸਾਡੇ ਇੱਕ ਦੋ ਜੁਲਾਈ ਨੂੰ ਸਰਹੰਦ ਥਾਣੇ 'ਚ ਇੱਕ ਐਫ ਆਈ ਆਰ ਪਚੱਤਰ ਨੰਬਰ ਐਫ ਆਈ ਆਰ ਦਰਜ ਹੋਈ ਹੈ, ਤਿੰਨ ਸੌ ਚੁਰਾਸੀ, ਤਿੰਨ ਸੌ ਅਠਾਸੀ, ਤਿੰਨ ਸੌ ਉਣਾਨਵੇਂ, ਪੰਜ ਸੌ ਛੇ ਆਈ ਪੀ ਸੀ ਦੇ ਤਹਿਤ ਤਿੰਨ ਬੰਦਿਆਂ ਦੇ ਖਿਲਾਫ ਦਰਜ ਹੋਈ ਹੈ। ਇਹ ਪਰਚਾ ਇਨਕੁਆਇਰੀ ਤੋਂ ਬਾਅਦ ਹੋਇਆ। ਇਹ ਕੋਈ ਦਿੜਬੇ ਤੋਂ ਸੁਖਦੇਵ ਸਿੰਘ ਜੀ ਨੇ, ਇਹਨਾਂ ਨੇ ਕੋਈ ਦਰਖਾਸਤ ਦਿੱਤੀ ਸੀ ਤਿੰਨ ਬੰਦਿਆਂ ਦੇ ਖਿਲਾਫ, ਵਿਪਨ ਕੁਮਾਰ ਵਰਮਾ ਬੱਬੂ ਸਰਹੰਦ ਦੇ, ਜਗਜੀਤ ਸਿੰਘ ਸਰਹੰਦ ਤੇ ਜਸਪ੍ਰੀਤ ਸਿੰਘ ਲੱਡੀ, ਇਹਨਾਂ ਦੇ ਖਿਲਾਫ ਇਹਨਾਂ ਨੇ ਦਰਖਾਸਤ ਦਿੱਤੀ ਸੀ, ਜੋ ਕਿ D S P crime against women ਸਾਡੇ ਜ਼ਿਲ੍ਹੇ ਦੇ, ਉਹਨਾਂ ਨੇ ਇਨਕੁਆਇਰੀ, ਉਹਨਾਂ ਦੀ ਇਨਕੁਆਇਰੀ ਉਪਰੰਤ ਇੱਥੇ ਐਫ ਆਈ ਆਰ ਦਰਜ ਹੋਈ। ਅਹ ਇਹ ਜੀ ਸਾਡੇ ਇੱਕ ਦੋ ਜੁਲਾਈ ਨੂੰ ਸਰਹੰਦ ਥਾਣੇ 'ਚ ਇੱਕ ਐਫ ਆਈ ਆਰ ਪਚੱਤਰ ਨੰਬਰ ਐਫ ਆਈ ਆਰ ਦਰਜ ਹੋਈ ਹੈ, ਤਿੰਨ ਸੌ ਚੁਰਾਸੀ, ਤਿੰਨ ਸੌ ਅਠਾਸੀ, ਤਿੰਨ ਸੌ ਉਣਾਨਵੇਂ, ਪੰਜ ਸੌ ਛੇ ਆਈ ਪੀ ਸੀ ਦੇ ਤਹਿਤ ਤਿੰਨ ਬੰਦਿਆਂ ਦੇ ਖਿਲਾਫ ਦਰਜ ਹੋਈ ਹੈ। ਇਹ ਪਰਚਾ ਇਨਕੁਆਇਰੀ ਤੋਂ ਬਾਅਦ ਹੋਇਆ। ਇਹ ਕੋਈ ਦਿੜਬੇ ਤੋਂ ਸੁਖਦੇਵ ਸਿੰਘ ਜੀ ਨੇ, ਇਹਨਾਂ ਨੇ ਕੋਈ ਦਰਖਾਸਤ ਦਿੱਤੀ ਸੀ ਤਿੰਨ ਬੰਦਿਆਂ ਦੇ ਖਿਲਾਫ, ਵਿਪਨ ਕੁਮਾਰ ਵਰਮਾ ਬੱਬੂ ਸਰਹੰਦ ਦੇ, ਜਗਜੀਤ ਸਿੰਘ ਸਰਹੰਦ ਤੇ ਜਸਪ੍ਰੀਤ ਸਿੰਘ ਲੱਡੀ, ਇਹਨਾਂ ਦੇ ਖਿਲਾਫ ਇਹਨਾਂ ਨੇ ਦਰਖਾਸਤ ਦਿੱਤੀ ਸੀ, ਜੋ ਕਿ D S P crime against women ਸਾਡੇ ਜ਼ਿਲ੍ਹੇ ਦੇ, ਉਹਨਾਂ ਨੇ ਇਨਕੁਆਇਰੀ, ਉਹਨਾਂ ਦੀ ਇਨਕੁਆਇਰੀ ਉਪਰੰਤ ਇੱਥੇ ਐਫ ਆਈ ਆਰ ਦਰਜ ਹੋਈ ਹੈ। ਮਾਮਲਾ ਜੋ ਪ੍ਰੀਲਿਮਿਨਰੀ ਹੈਗਾ ਕਿ ਇਹ ਤਿੰਨ ਲੋਕ ਉਹਨਾਂ ਨੂੰ ਤੋਂ ਪੈਸੇ ਐਕਸਟੋਰਸ਼ਨ ਕਰ ਰਹੇ ਸੀ ਕਿ ਸਾਨੂੰ ਪੈਸੇ ਦਿਓ ਵਰਨਾ ਅਸੀਂ ਤੁਹਾਨੂੰ ਕਿਸੇ ਝੂਠੇ ਕੇਸ 'ਚ ਫਸਾ ਦਾਂਗੇ, ਤੁਹਾਡੇ ਤੇ ਤੁਹਾਡੇ ਪਰਿਵਾਰ ਨੂੰ। ਜੋ ਪ੍ਰੀਲਿਮਿਨਰੀ ਐਫ ਉਹਦੇ ਕੰਪਲੇਂਟਸ ਹੈਗਾ, ਪੰਜਾਹ ਲੱਖ ਰੁਪਏ ਦੀ ਡਿਮਾਂਡ ਕਰ ਰਹੇ ਸੀ। ਸਾਡੀਆਂ ਟੀਮਾਂ ਲੱਗੀਆਂ ਹੋਈਆਂ ਜੀ, ਸਰਹੰਦ ਥਾਣੇ ਦੀ ਟੀਮ ਗਈ ਹੋਈ ਹੈ। ਅਸੀਂ ਸਾਡੀ ਸਾਡੀ ਪੂਰੀ ਕੋਸ਼ਿਸ਼ ਹੈ ਅਸੀਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਪਹਿਲਾਂ ਵੀ ਕੋਈ ਇਹਨਾਂ ਦੇ ਮਾਮਲਾ ਕੋਈ ਦਰਜ ਹੈ ਇਹਨਾਂ ਦੇ ਕਿਸੇ ਤੇ?
ਇਹ ਹਲੇ ਮੇਰੇ ਕੋਲ ਫੈਕਟ ਹੈ ਨਹੀਂ ਜੀ ਪੂਰੇ, ਤੇ ਅਸੀਂ ਤੁਹਾਨੂੰ ਫੈਕਟ ਪੂਰੇ ਸ਼ੇਅਰ ਕਰਾਂਗੇ।
ਇਹਦੇ ਵਿੱਚ ਕੋਈ
ਉਹਨਾਂ ਦੇ ਨਾ ਕਿਸੇ ਰਿਸ਼ਤੇਦਾਰ ਦੇ ਖਿਲਾਫ ਕੋਈ ਪਹਿਲਾਂ ਐਫ ਆਈ ਆਰ ਦਰਜ ਹੋਈ ਹੋਈ ਹੈ। ਇਹ ਉਹ ਐਫ ਆਈ ਆਰ ਦਰਜ ਹੋਣ ਤੋਂ ਪਹਿਲਾਂ ਵੀ ਇਹ ਪਰਿਵਾਰ ਨੂੰ ਬਲੈਕਮੇਲ ਕਰ ਰਹੇ ਸੀ, ਉਹ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਵੀ ਐਕਸਟੋਰਸ਼ਨ ਕਰ ਰਹੇ ਸੀ ਕਿ ਅਸੀਂ ਤੁਹਾਡਾ ਰਾਜੀਨਾਮਾ ਕਰਾ ਦਿੰਦੇ ਹਾਂ, ਅਸੀਂ ਆਹ ਕਰ ਦਿੰਦੇ ਹਾਂ, ਉਹਨਾਂ ਤੋਂ ਪੈਸੇ ਐਕਸਟੋਰਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ।
ਕੋਈ ਪੈਸੇ ਲੈ ਚੁੱਕੇ ਸੀ ਹੁਣ ਤੱਕ ਕੁਝ?
ਇਹ ਜੀ ਹਲੇ ਤਫਤੀਸ਼ ਦਾ ਪਾਰਟ ਹੈ, ਜਦੋਂ ਅਸੀਂ ਫੜ ਲਾਂਗੇ ਬੰਦੇ ਉਸ ਤੋਂ ਬਾਅਦ ਗੱਲ ਸਾਹਮਣੇ ਆਊਗੀ। Thank ਅਹ ਇਹ ਜੀ ਸਾਡੇ ਇੱਕ ਦੋ ਜੁਲਾਈ ਨੂੰ ਸਰਹੰਦ ਥਾਣੇ 'ਚ ਇੱਕ ਐਫ ਆਈ ਆਰ ਪਚੱਤਰ ਨੰਬਰ ਐਫ ਆਈ ਆਰ ਦਰਜ ਹੋਈ ਹੈ, ਤਿੰਨ ਸੌ ਚੁਰਾਸੀ, ਤਿੰਨ ਸੌ ਅਠਾਸੀ, ਤਿੰਨ ਸੌ ਉਣਾਨਵੇਂ, ਪੰਜ ਸੌ ਛੇ ਆਈ ਪੀ ਸੀ ਦੇ ਤਹਿਤ ਤਿੰਨ ਬੰਦਿਆਂ ਦੇ ਖਿਲਾਫ ਦਰਜ ਹੋਈ ਹੈ। ਇਹ ਪਰਚਾ ਇਨਕੁਆਇਰੀ ਤੋਂ ਬਾਅਦ ਹੋਇਆ। ਇਹ ਕੋਈ ਦਿੜਬੇ ਤੋਂ ਸੁਖਦੇਵ ਸਿੰਘ ਜੀ ਨੇ, ਇਹਨਾਂ ਨੇ ਕੋਈ ਦਰਖਾਸਤ ਦਿੱਤੀ ਸੀ ਤਿੰਨ ਬੰਦਿਆਂ ਦੇ ਖਿਲਾਫ, ਵਿਪਨ ਕੁਮਾਰ ਵਰਮਾ ਬੱਬੂ ਸਰਹੰਦ ਦੇ, ਜਗਜੀਤ ਸਿੰਘ ਸਰਹੰਦ ਤੇ ਜਸਪ੍ਰੀਤ ਸਿੰਘ ਲੱਡੀ, ਇਹਨਾਂ ਦੇ ਖਿਲਾਫ ਇਹਨਾਂ ਨੇ ਦਰਖਾਸਤ ਦਿੱਤੀ ਸੀ, ਜੋ ਕਿ D S P crime against women ਸਾਡੇ ਜ਼ਿਲ੍ਹੇ ਦੇ, ਉਹਨਾਂ ਨੇ ਇਨਕੁਆਇਰੀ, ਉਹਨਾਂ ਦੀ ਇਨਕੁਆਇਰੀ ਉਪਰੰਤ ਇੱਥੇ ਐਫ ਆਈ ਆਰ ਦਰਜ ਹੋਈ।
ਅਹ ਇਹ ਜੀ ਸਾਡੇ ਇੱਕ ਦੋ ਜੁਲਾਈ ਨੂੰ ਸਰਹੰਦ ਥਾਣੇ 'ਚ ਇੱਕ ਐਫ ਆਈ ਆਰ ਪਚੱਤਰ ਨੰਬਰ ਐਫ ਆਈ ਆਰ ਦਰਜ ਹੋਈ ਹੈ, ਤਿੰਨ ਸੌ ਚੁਰਾਸੀ, ਤਿੰਨ ਸੌ ਅਠਾਸੀ, ਤਿੰਨ ਸੌ ਉਣਾਨਵੇਂ, ਪੰਜ ਸੌ ਛੇ ਆਈ ਪੀ ਸੀ ਦੇ ਤਹਿਤ ਤਿੰਨ ਬੰਦਿਆਂ ਦੇ ਖਿਲਾਫ ਦਰਜ ਹੋਈ ਹੈ। ਇਹ ਪਰਚਾ ਇਨਕੁਆਇਰੀ ਤੋਂ ਬਾਅਦ ਹੋਇਆ। ਇਹ ਕੋਈ ਦਿੜਬੇ ਤੋਂ ਸੁਖਦੇਵ ਸਿੰਘ ਜੀ ਨੇ, ਇਹਨਾਂ ਨੇ ਕੋਈ ਦਰਖਾਸਤ ਦਿੱਤੀ ਸੀ ਤਿੰਨ ਬੰਦਿਆਂ ਦੇ ਖਿਲਾਫ, ਵਿਪਨ ਕੁਮਾਰ ਵਰਮਾ ਬੱਬੂ ਸਰਹੰਦ ਦੇ, ਜਗਜੀਤ ਸਿੰਘ ਸਰਹੰਦ ਤੇ ਜਸਪ੍ਰੀਤ ਸਿੰਘ ਲੱਡੀ, ਇਹਨਾਂ ਦੇ ਖਿਲਾਫ ਇਹਨਾਂ ਨੇ ਦਰਖਾਸਤ ਦਿੱਤੀ ਸੀ, ਜੋ ਕਿ D S P crime against women ਸਾਡੇ ਜ਼ਿਲ੍ਹੇ ਦੇ, ਉਹਨਾਂ ਨੇ ਇਨਕੁਆਇਰੀ ਉਹਨਾਂ ਦੀ ਇਨਕੁਆਇਰੀ ਉਪਰੰਤ ਇੱਥੇ ਐਫ ਆਈ ਆਰ ਦਰਜ ਹੋਈ ਹੈ। ਮਾਮਲਾ ਜੋ ਪ੍ਰੀਲਿਮਿਨਰੀ ਹੈਗਾ ਕਿ ਇਹ ਤਿੰਨ ਲੋਕ ਉਹਨਾਂ ਨੂੰ ਤੋਂ ਪੈਸੇ ਐਕਸਟੋਰਸ਼ਨ ਕਰ ਰਹੇ ਸੀ ਕਿ ਸਾਨੂੰ ਪੈਸੇ ਦਿਓ, ਵਰਨਾ ਅਸੀਂ ਤੁਹਾਨੂੰ ਕਿਸੇ ਝੂਠੇ ਕੇਸ 'ਚ ਫਸਾ ਦਾਂਗੇ, ਤੁਹਾਡੇ ਤੇ ਤੁਹਾਡੇ ਪਰਿਵਾਰ ਨੂੰ। ਜੋ ਪ੍ਰੀਲਿਮਿਨਰੀ ਐਫ ਉਹਦੇ ਕੰਪਲੇਂਟਸ ਹੈਗਾ, ਪੰਜਾਹ ਲੱਖ ਰੁਪਏ ਦੀ ਡਿਮਾਂਡ ਕਰ ਰਹੇ ਸੀ। ਸਾਡੀਆਂ ਟੀਮਾਂ ਲੱਗੀਆਂ ਹੋਈਆਂ ਜੀ, ਸਰਹੰਦ ਥਾਣੇ ਦੀ ਟੀਮ ਗਈ ਹੋਈ ਹੈ। ਅਸੀਂ ਸਾਡੀ ਸਾਡੀ ਪੂਰੀ ਕੋਸ਼ਿਸ਼ ਹੈ, ਅਸੀਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਾਂਗੇ।
ਪਹਿਲਾਂ ਵੀ ਕੋਈ ਇਹਨਾਂ ਤੇ ਮਾਮਲਾ ਕੋਈ ਦਰਜ ਹੈ ਇਹਨਾਂ ਦੇ ਕਿਸੇ ਤੇ?
ਇਹ ਹਲੇ ਮੇਰੇ ਕੋਲ ਫੈਕਟ ਹੈ ਨਹੀਂ ਜੀ ਪੂਰੇ, ਤੇ ਅਸੀਂ ਤੁਹਾਨੂੰ ਫੈਕਟ ਪੂਰੇ ਸ਼ੇਅਰ ਕਰਾਂਗੇ। ਇਹਦੇ ਵਿੱਚ ਕੋਈ ਉਹਨਾਂ ਦੇ ਨਾ ਕਿਸੇ ਰਿਸ਼ਤੇਦਾਰ ਦੇ ਖਿਲਾਫ ਕੋਈ ਪਹਿਲਾਂ ਐਫ ਆਈ ਆਰ ਦਰਜ ਹੋਈ ਹੋਈ ਹੈ। ਇਹ ਉਹ ਐਫ ਆਈ ਆਰ ਦਰਜ ਹੋਣ ਤੋਂ ਪਹਿਲਾਂ ਵੀ ਇਹ ਪਰਿਵਾਰ ਨੂੰ ਬਲੈਕਮੇਲ ਕਰ ਰਹੇ ਸੀ। ਉਹ ਐਫ ਆਈ ਆਰ ਦਰਜ ਹੋਣ ਤੋਂ ਬਾਅਦ ਵੀ ਐਕਸਟੋਰਸ਼ਨ ਕਰ ਰਹੇ ਸੀ ਕਿ ਅਸੀਂ ਤੁਹਾਡਾ ਰਾਜੀਨਾਮਾ ਕਰਾ ਦਿੰਦੇ ਹਾਂ, ਅਸੀਂ ਆਹ ਕਰ ਦਿੰਦੇ ਹਾਂ। ਉਹਨਾਂ ਤੋਂ ਪੈਸੇ ਐਕਸਟੋਰਟ ਕਰਨ ਦੀ ਕੋਸ਼ਿਸ਼ ਕਰ ਰਹੇ ਸੀ।
ਕੋਈ ਪੈਸੇ ਲੈ ਚੁੱਕੇ ਸੀ ਹੁਣ ਤੱਕ ਕੁਝ?
ਇਹ ਜੀ ਹਲੇ ਤਫਤੀਸ਼ ਦਾ ਪਾਰਟ ਹੈ, ਜਦੋਂ ਅਸੀਂ ਫੜ ਲਾਂਗੇ ਬੰਦੇ, ਉਸ ਤੋਂ ਬਾਅਦ ਗੱਲ ਸਾਹਮਣੇ ਆਊਗੀ। Thank.